ਅੱਜ ਅੰਮ੍ਰਿਤਸਰ ਦੀ ਜ਼ਿਲ੍ਹਾ ਅਦਾਲਤ ਨੇ ਨਾਰਾਇਣ ਸਿੰਘ ਚੌੜੇ ਨੂੰ ਬੇਲ ਦਿੱਤੀ ਹੈ। ਇਹ ਉਹ ਨਾਰਾਇਣ ਸਿੰਘ ਚੌੜਾ ਹੈ ਜਿਹਨੇ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਸਰਦਾਰ ਸੁਖਬੀਰ ਸਿੰਘ ਬਾਦਲ ਉੱਤੇ ਕਾਤਲਾਨਾ ਹਮਲਾ ਕੀਤਾ। ਤੇ ਸਾਡਾ ਸਟੈਂਡ ਪਹਿਲੇ ਦਿਨੋਂ ਹੈ ਕਿ ਇਹ ਸਟੇਟ ਸਪੌਂਸਰਡ ਅਸੈਸੀਨੇਸ਼ਨ ਪਲੋਟ ਹੈ। ਕਿਉਂਕਿ ਨਾਰਾਇਣ ਸਿੰਘ ਚੌੜਾ ਜਿਹੜਾ ਕਿ ਹਿਸਟਰੀ ਸ਼ੀਟਰ ਹੈ ਜਿਹਦੇ ਖਿਲਾਫ ਬਹੁਤ ਮੁਕੱਦਮੇ ਦਰਜ ਨੇ ਹਥਿਆਰੋਂ ਪਾਰ ਹਥਿਆਰ ਲਿਆਉਣ ਦੇ ਖਾਲਿਸਤਾਨੀ ਲਿਬਰੇਸ਼ਨ ਫੋਰਸ ਦਾ ਮੈਂਬਰ ਹੋਣ ਦੇ ਤੇ ਹੋਰ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੋਣ ਦੇ ਉਹ ਬੰਦੇ ਨੂੰ ਦਰਬਾਰ ਸਾਹਿਬ ਦੇ ਵਿੱਚ ਪੰਜਾਬ ਪੁਲਿਸ ਨੇ ਆਪ ਰੈਕੀ ਕਰਾਈ ਪੰਜਾਬ ਪੁਲਿਸ ਦੇ ਐਸਪੀ ਰੰਦਾਵਾ ਸਾਹਿਬ ਤਾਂ ਉਹਨੂੰ ਲੈ ਕੇ ਜਗਾ ਜਗਾ ਤੇ ਘੁੰਮਰੇ ਸੀ ਤੇ ਅੱਜ ਤੋ ਬੇਲ ਵੀ ਦਿੱਤੀ ਗਈ ਹੈ ਕੋਰਟ ਵੱਲੋਂ ਬੇਲ ਦੇਣ ਦਾ ਮੁੱਖ ਕਾਰਨ ਪੰਜਾਬ ਪੁਲਿਸ ਦੀ ਬੜੇ ਘਟਿਆ ਸਤਰ ਦੀ ਇਨਵੈਸਟੀਗੇਸ਼ਨ ਰਹੀ ਹੈ ਕਿਉਂਕਿ ਜੱਜ ਸਾਹਿਬ ਨੇ ਇਹ ਗੱਲ ਲਿਖੀ ਹੈ ਕਿ ਜਿਹਦੇ ਤੇ ਗੋਲੀ ਚੱਲੀ ਸਰਦਾਰ ਸੁਖਬੀਰ ਸਿੰਘ ਬਾਦਲ ਵਿਕਟਮ ਨੇ ਤੇ ਅੱਜ ਤੱਕ ਪੰਜਾਬ ਪੁਲਿਸ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਿਆਨ ਲਿਖਣ ਦੀ ਨੀ ਜ਼ਿੰਮਤ ਸਮਝੀ ਮਲਵੇ ਕੇ ਵੱਡਾ ਕਾਰਨ ਹੈ ਔਰ ਕਿਹੜੀ ਐਸੀ ਇਨਵੈਸਟੀਗੇਸ਼ਨ ਹੈ ਦੇਸ਼ ਦੇ ਵਿੱਚ ਮੈਂ ਭੁੱਲਰ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿੱਥੇ ਵਿਕਟਮ ਜਿਹਦੇ ਤੇ ਗੋਲੀ ਚੱਲੀ ਹੋਵੇ ਉਹਦਾ ਬਿਆਨ ਤੱਕ ਨਾ ਲਿਖਿਆ ਜਾਵੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਿਆਨ ਲਿਖੇ ਬਿਨਾ ਤੁਸੀਂ ਕਿਉਂ ਚਲਾਨ ਕੋਰਟ ਦੇ ਵਿੱਚ ਪੇਸ਼ ਕੀਤਾ ਨਾ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਐਸਪੀ ਸਿਕਿਉਰਿਟੀ ਨੇ ਉਹਨਾਂ ਦਾ ਬਿਆਨ ਲਿਖਿਆ ਗਿਆ ਨਾ ਜਿਹੜੇ ਹੋਰ ਪੁਲਿਸ ਮੁਲਾਜ਼ਮ ਜਿਹੜੇ ਡਿਊਟੀ ਤੇ ਤਨਖਤ ਸੀ ਜਿਨ੍ਹਾਂ ਨੇ ਨਾਰਾਇਣ ਸਿੰਘ ਚੌੜੇ ਨੂੰ ਇੱਕ ਘਟਿਆ ਕਰਤੂਤ ਤੇ ਘਟਿਆ ਕਾਰਨਾਮਾ ਕਰਨ ਤੋਂ ਰੋਕਿਆ ਉਹਨਾਂ ਦਾ ਵੀ ਕਿਤੇ ਬਿਆਨ ਨਹੀਂ ਲਿਖਿਆ ਗਿਆ ਤਾਂ ਕੀ ਪੰਜਾਬ ਪੁਲਿਸ ਨੇ ਜਾਣ ਬੁਝ ਕੇ ਇਹ ਇਨਵੈਸਟੀਗੇਸ਼ਨ ਨੂੰ ਇੰਨਾ ਢਿੱਲਾ ਛੱਡਿਆ ਕਿਉਂਕਿ ਨਾਰਾਇਣ ਸਿੰਘ ਚੌੜਾ ਆਪਦਾ ਬੰਦਾ ਸੀ ਇਹਨੂੰ ਪੰਜਾਬ ਪੁਲਿਸ ਆਪ ਲੈ ਕੇ ਆਈ ਸੀ ਤੇ ਉਹਦੀ ਬੇਲ ਕਰਾਉਣੀ ਸੀ ਕਿਉਂਕਿ ਜੱਜ ਸਾਹਿਬ ਨੇ ਬੜੇ ਸਪਸ਼ਟ ਤੌਰ ਤੇ ਲਿਖਿਆ ਕਿ ਨਾਰਾਇਣ ਸਿੰਘ ਚੌੜੇ ਦੇ ਕੇਸ ਦੇ ਵਿੱਚ ਅੱਜ ਤੱਕ ਵਿਕਟਮ ਦਾ ਹੀ ਜੇ ਬਿਆਨ ਨਹੀਂ ਲਿਖਿਆ ਤਾਂ ਇਥੋਂ ਸਾਬਤ ਹੁੰਦਾ ਹੈ ਕਿ ਪੰਜਾਬ ਪੁਲਿਸ ਦੀ ਜਿਹੜੀ ਆਪਦੀ ਇਨਵੈਸਟੀਗੇਸ਼ਨ ਹੈ ਉਹ ਇੰਨੀ ਘਟੀ ਹੈ ਪਰ ਅੱਜ ਮੈਂ ਤੁਹਾਡੇ ਮਾਧਿਅਮ ਦੇ ਨਾਲ ਇਹ মিডিਆ ਦੇ ਮਾਧਿਅਮ ਦੇ ਨਾਲ ਪੰਜਾਬ ਪੁਲਿਸ ਨੂੰ ਉੱਥੋਂ ਦੇ ਕਮਿਸ਼ਨਰ ਭੁੱਲਰ ਸਾਹਿਬ ਨੂੰ ਕਹਿਣਾ ਚਾਹਣਾ ਕਿ ਛੱਡਾਂਗੇ ਨਹੀਂ ਇਹ ਨਾਰਾਇਣ ਸਿੰਘ ਚੋੜਾ ਜਿਨੇ ਗੋਲੀ ਤਾਂ ਚਲਾਈ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਪਰ ਉਹ ਗੋਲੀ ਲੱਗੀ ਕਿੱਥੇ ਰੋਹਾਨੀਅਤ ਦੇ ਕੇਂਦਰ ਸ੍ਰੀ ਸਚਕੰਡ ਸ੍ਰੀ ਦਰਬਾਰ ਸਾਹਿਬ ਦੀ ਕੰਤ ਦੇ ਵਿੱਚ ਇਹ ਗੋਲੀ ਦਰਬਾਰ ਸਾਹਿਬ ਤੇ ਲੱਗੀ ਹੈ ਇਹ ਗੋਲੀ ਅਕਾਲ ਤਖਤ ਸਾਹਿਬ ਵੱਲੋਂ ਸੇਵਾ ਲਾਏ ਸੇਵਾਦਾਰ ਦੇ ਉੱਤੇ ਚੱਲੀ ਹੈ ਤੇ ਐਸੇ ਸ਼ਖਸ ਨੂੰ ਅਗਰ ਪੰਜਾਬ ਪੁਲਿਸ ਮਦਦ ਕਰਕੇ ਬਚਾਉਣਾ ਚਾਹੁੰਦੀ ਹੈ ਤਾਂ ਕੋਰਟ ਦੇ ਵਿੱਚ ਇਸ ਇਨਵੈਸਟੀਗੇਸ਼ਨ ਨੂੰ ਘੜੀਸ ਕੇ ਲੈ ਕੇ ਜਾਵਾਂਗੇ ਕਿਉਂਕਿ ਇੱਕ Z+ ਪ੍ਰੋਟੈਕਟਿਵ ਦੇ ਉੱਤੇ ਦਰਬਾਰ ਸਾਹਿਬ ਦੇ ਵਿੱਚ ਗੋਲੀ ਚੱਲ ਜਾਣਾ ਇੱਕ ਅਲਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਮਸਲਾ ਨਹੀਂ ਇਹ ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਦਾ ਵੀ ਮਸਲਾ ਹੈ ਇਹ ਇਨਸਾਨੀਅਤ ਦਾ ਵੀ ਮਸਲਾ ਹੈ ਤੇ ਅਗਰ ਪੰਜਾਬ ਪੁਲਿਸ ਸੋਚੇ ਕਿ ਆਪ ਦੇ ਛੜਿਆੰਤਰ ਰੱਝ ਕੇ ਐਸੇ ਲੋਕਾਂ ਨੂੰ ਪੰਜਾਬ ਪੁਲਿਸ ਬਚਾਉਗੀ ਤਾਂ ਇਹ ਕੋਰਟ ਤੋਂ ਪਰਮਾਨਯੋਗ ਹਾਈ ਕੋਰਟ ਹੈ ਉਸ ਇਨਵੈਸਟੀਗੇਸ਼ਨ ਨੂੰ ਉਥੇ ਚੈਲੰਜ ਕਰਾਂਗੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ ਔਰ ਇਹ ਜੋ ਢਿੱਲੀ ਕਾਰਗੁਜ਼ਾਰੀ ਪੰਜਾਬ ਪੁਲਿਸ ਦੀ ਹੈ ਇਹਦਾ ਹੁਣ ਚਿਹਰਾ ਨੰਗਾ ਕਰਾਂਗੇ